ਜ਼ਿਲ੍ਹੇ ਦੇ ਸੁਨਾਮ ਦੇ ਇੰਦਰਾ ਬਸਤੀ ਦੇ ਵਾਰਡ ਨੰਬਰ 20 ਦੇ ਵਿੱਚ ਬੀਤੀ ਰਾਤ ਹੋਏ ਮੀਂਹ ਦੌਰਾਨ ਚੁਬਾਰੇ ਦੇ ਵਿੱਚ ਰਹਿੰਦੇ ਕਮਰੇ ਦੀ ਛੱਤ ਡਿੱਗਣ ਦੇ ਨਾਲ ਪਤੀ ਪਤਨੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਲੋਕਾਂ ਨੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਸੋ ਮਮਤਾ ਰਾਣੀ ਨੇ ਦੱਸਿਆ ਕਿ ਉਸਦੇ ਜੇਠ ਜਠਾਣੀ ਦੇ ਉੱਪਰ ਵਾਲੇ ਕਮਰੇ ਦੇ ਵਿੱਚ ਰਹਿੰਦੇ ਸਨ ਅਤੇ ਬੀਤੀ ਰਾਤ ਲਾਈਟ ਜਾਣ ਤੋਂ ਬਾਅਦ ਮੀਂਹ ਪੈਣ ਦੌਰਾਨ ਬਹੁਤ ਜ਼ੋਰਦਾਰ ਧਮਾਕਾ ਹੋਇਆ ਤਾਂ ਉਹਨਾਂ ਨੇ ਜਾ ਕੇ ਦੇਖਿਆ ਤਾਂ ਛੱਤ ਉਹਨਾਂ ਦੇ ਬੈੱਡ ਤੇ ਡਿੱਗੀ ਹੋਈ ਸੀ ਅਤੇ ਉਹਨਾਂ ਨੂੰ ਬਹੁਤ ਮੁਸ਼ਕਿਲ ਦੇ ਨਾਲ ਉਸ ਦੇ ਵਿੱਚੋਂ ਕੱਢਿਆ ਗਿਆ ਅਤੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਉਹਨਾਂ ਦੱਸਿਆ ਕਿ ਉਹਨਾਂ ਦੀ ਮਾਲੀ ਹਾਲਤ ਕਾਫੀ ਜ਼ਿਆਦਾ ਖਰਾਬ ਹੈ। ਉਹ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਨ ਕਿ ਉਹਨਾਂ ਦੀ ਮਦਦ ਕੀਤੀ ਜਾਵੇ। ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਘਰਾਂ ਦੀਆਂ ਛੱਤਾਂ ਖਰਾਬ ਹੋਈਆਂ ਪਈਆਂ ਨੇ। ਮੌਕੇ ਤੇ ਤਰਸੇਮ ਚੌਧਰੀ ਨੇ ਕਿਹਾ ਕਿ ਲੋਕਾਂ ਦੀ ਮਦਦ ਦੇ ਨਾਲ ਇਹਨਾਂ ਨੂੰ ਬਾਹਰ ਕੱਢਿਆ ਗਿਆ ਅਤੇ ਉਹ ਬੇਨਤੀ ਕਰਦੇ ਹਨ ਕਿ ਇਹਨਾਂ ਦੀ ਮਦਦ ਕੀਤੀ ਜਾਵੇ। ਸੋ ਹਸਪਤਾਲ ਦੇ ਵਿੱਚ ਜੇਰੇ ਇਲਾਜ ਮੁਰਾਰੀ ਲਾਲ ਅਤੇ ਸੀਤਾ ਦੇਵੀ ਨੇ ਦੱਸਿਆ ਕਿ ਉਹਨਾਂ ਦੇ ਕਾਫੀ ਸੱਟਾਂ ਲੱਗੀਆਂ ਨੇ ਤੇ ਟਾਂਕੇ ਵੀ ਲੱਗੇ ਨੇ। ਉਹ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਨੇ ਕਿ ਉਹਨਾਂ ਦੀ ਆਰਥਿਕ ਮਦਦ ਕੀਤੀ ਜਾਵੇ।
ਵਜੇ ਦੇ ਕਰੀਬ ਮਤਲਬ ਕਿ ਹਾਦਸਾ ਹੋਇਆ ਹੈਗਾ। ਜਦੋਂ ਬਿਜਲੀ ਚਮਕੀ ਹੈਗਾ, ਮਤਲਬ ਕਿ ਇੱਕਦਮ ਮੀਂਹ ਆਇਆ, ਹਨੇਰੀ ਆਈ ਹੈਗੀ, ਲਾਈਟ ਚਲੀ ਗਈ। ਉਹ ਇੱਕਦਮ ਅਸੀਂ ਨੀਚੇ ਸੀਗੇ, ਮੇਰੀ ਜਠਾਣੀ ਲੱਗਦੀ ਸੀ ਜਿਵੇਂ, ਮਤਲਬ ਉਹ ਇੱਕਦਮ ਖੜਕਾ ਹੋਇਆ, ਸਾਨੂੰ ਉਦੋਂ ਪਤਾ ਲੱਗਿਆ ਵੀ ਛੱਤ ਡਿੱਗ ਗਈ। ਇੱਕਦਮ ਸਾਰੇ ਇਕੱਠੇ ਹੋ ਗਏ ਔਰ ਇੱਕਦਮ ਸਾਰੇ ਉੱਪਰ ਆ ਕੇ ਸਾਰਿਆਂ ਨੂੰ ਕੱਢਿਆ ਹੈਗਾ।
ਕਿੰਨੇ ਜਣੇ ਸੀ?
ਇਹ ਦੋ ਜਣੇ ਸੀ ਜੀ।
ਕਿਵੇਂ ਨੇ ਹੁਣ, ਸੱਟਾਂ ਸੁੱਟਾਂ ਕਿੰਨੀਆਂ ਕੁ ਲੱਗੀਆਂ ਨੇ?
ਸੱਟਾਂ ਲੱਗੀਆਂ ਜੀ, ਅੰਦਰੂਨੀ ਸੱਟਾਂ ਲੱਗੀਆਂ ਔਰ ਸਿਰ 'ਚ ਖੂਨ ਵੀ ਆਇਆ, 8-9 ਟਾਂਕੇ ਆਏ ਨੇ ਸਿਰ 'ਚ ਔਰ ਇਹ ਇੱਕ ਦੇ ਤਾਂ ਹੱਡੀ ਵੀ ਕਰੈਕ ਹੋ ਗਈ ਹੱਥ ਦੀ, ਲੱਤਾਂ ਦੇ ਸੱਟ ਵੱਜੀਆਂ।
ਤੇ ਕਿੰਨੇ ਕੁ ਵੀ ਆਪਣਾ ਵੀ ਜ਼ਿਆਦਾ ਗੰਭੀਰ?
ਜ਼ਿਆਦਾ ਗੰਭੀਰ ਨੇ ਜੀ।
ਅੱਛਾ, ਦੋਨੋਂ ਹੀ?
ਹਾਂਜੀ।
ਹੈ ਕੌਣ ਨੇ ਦੋਨੋਂ?
ਮੇਰੇ ਜੇਠ ਜਠਾਣੀ ਨੇ ਜੀ।
ਕੀ ਨਾ ਕੀ?
ਯਾਲਾ ਹਾਂਜੀ, ਮਰਾਰੀ ਲਾਲ ਜੀ, ਇੱਕ ਸੀਤੋ ਦੇਵੀ। ਉਹਨਾਂ ਦਾ ਕੁਛ ਨਾ ਕੁਛ ਕਰੇ ਬਸ, ਇਹਨਾਂ ਨੂੰ ਇਹੀ ਦੇ ਦੇ ਵੀ ਹਾਂ 1.5-2 ਲੱਖ ਰੁਪਇਆ ਆਪਣਾ ਇਨਸਾਫ ਕਰੇ ਵੀ ਬੰਦਾ ਵੀ ਕੁਛ ਤਾਂ ਕਰ ਸਕਦਾ, ਗਰੀਬ ਬੰਦਾ ਘਰ ਨਹੀਂ ਬਣਾ ਸਕਦਾ ਹੈਗਾ। ਇਹ ਦੋਨੇ ਲਾਚਾਰ ਨੇਗੇ, ਮੈਂ ਹੀ ਇਹਨਾਂ ਦੀ ਸੇਵਾ ਕਰਦੀ ਹਾਂ, ਮੈਂ ਹੀ ਅੱਗੇ ਜਾ ਕੇ ਕਰੂੰਗੀ।
ਤੁਹਾਡੇ ਤੁਸੀਂ ਕਿੱਥੇ ਨੀਚੇ ਰਹਿੰਦੇ?
ਨੀਚੇ ਰਹਿੰਦੇ ਆ ਜੀ।
ਤੇ ਇਹ ਉੱਪਰ ਰਹਿੰਦੇ ਸੀ?
ਹਾਂਜੀ।
ਤੁਹਾਨੂੰ ਤਾਂ ਨਾਲ ਦੀ ਨਾਲ ਪਤਾ ਲੱਗ ਗਿਆ ਸੀ?
ਸਾਨੂੰ ਨਾਲ ਦੀ ਨਾਲ ਪਤਾ ਲੱਗ ਗਿਆ, ਨਾਲ ਦੀ ਨਾਲ ਮੇਰੇ ਤਾਂ ਘਬਰਾਹਟ ਹੋ ਗਈ, ਉੱਪਰ ਨਾਲ ਦੀ ਨਾਲ ਚੜ੍ਹਨ ਲੱਗੀ। ਸਾਰੇ ਬੱਚਿਆਂ ਨੇ ਮੈਨੂੰ ਕਿਹਾ ਵੀ ਨਹੀਂ ਤੁਸੀਂ ਨੀਚੇ ਖੜੋ, ਸਾਰੇ ਗਲੀ ਦੇ ਸਾਡੇ ਮੁੰਡੇ ਆ ਗਏ, ਸਾਡੇ ਮੁੰਡਿਆਂ ਨੇ ਉੱਪਰ ਸਾਰਿਆਂ ਨੂੰ ਕੱਢਿਆ ਹੈਗਾ।
ਵੀ ਬਚਤ ਰਹਿ ਗਈ ਤੁਹਾਡੇ ਵੀ ਤੁਹਾਡੇ।
ਹਾਂਜੀ, ਬੱਚਤ ਰਹਿ ਗਈ ਬਸ। ਐ ਵੀ ਪਿਛਲੇ 2-3 ਸਾਲ ਹੋ ਗਏ, ਉਹ ਹਾਦਸਾ ਨਹੀਂ ਬੀਤਿਆ ਹੈਗਾ। 4 ਮੈਂਬਰ ਲਗਾਤਾਰ ਗਏ ਸੀਗੇ ਉੱਥੇ, ਸਾਰਾ ਇੰਨਾ ਪਰਿਵਾਰ ਬਹੁਤ ਜ਼ਿਆਦਾ ਇਕੱਠ ਹੋ ਗਿਆ ਸੀਗਾ ਸ਼ਮਸ਼ਾਨ ਘਾਟ 'ਚ, ਦੇਖਿਆ ਨਹੀਂ ਗਿਆ। ਪਰ ਪਰਮਾਤਮਾ ਨੇ ਇਹੋ ਜਿਹੀ ਸ਼ੁਕਰ ਬਣਾਈ, ਦੋ ਮੈਂਬਰ ਠੀਕ ਨੇ ਸਾਡੇ। ਬਸ ਇਹੀ ਗੁੰਜਾਇਸ਼ ਵੀ ਸਾਡਾ ਮਾੜਾ ਜਿਹਾ ਘਰ ਬਣਾਉਣ ਦੀ ਮਤਲਬ ਕਿ ਥੋੜੇ ਮੋਟੇ ਮਦਦ ਕੀਤੀ ਜਾਵੇ।
ਮੈਂ ਇਸ ਘਟਨਾ ਨੂੰ ਬਹੁਤ ਮੰਦਭਾਗੀ ਘਟਨਾ ਕਹੂੰਗਾ। ਇੱਕ ਤਰ੍ਹਾਂ ਦਾ ਬਹੁਤ ਬੜਾ ਐਕਸੀਡੈਂਟ ਹੋਇਆ ਇਹ ਕਿ ਇਸ ਗਰੀਬ ਬਸਤੀ ਦੇ ਵਿੱਚ ਪਹਿਲਾਂ ਚਾਰ ਮੌਤਾਂ ਹੋ ਚੁੱਕੀਆਂ ਛੱਤ ਗਿਰਨ ਕਾਰਨ ਹੀ, ਤੇ ਬਹੁਤ ਨੁਕਸਾਨ ਹੋਇਆ, ਜਾਨੀ ਮਾਲ ਦਾ ਨੁਕਸਾਨ ਹੋਇਆ। ਇਹ ਨੁਕਸਾਨ ਵੀ ਬਹੁਤ ਭੈੜਾ ਨੁਕਸਾਨ ਹੋਇਆ, ਦੋਨੋਂ ਜਾਨਾਂ ਤੋਂ ਬਚ ਗਏ। ਤੇ ਸਰਕਾਰ ਮੂਹਰੇ ਅਪੀਲ ਹੈ, ਸਾਡੇ ਮੰਤਰੀ ਸਾਹਿਬ ਨੂੰ ਵੀ ਅਪੀਲ ਹੈ ਵੀ ਜਲਦ ਤੋਂ ਜਲਦ ਆ ਕਰਕੇ ਇਹਨਾਂ ਦੇ ਜਿੰਨਾ ਵੀ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਇਹਨਾਂ ਦੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ।
ਬਹੁਤ ਗਰੀਬ ਪਰਿਵਾਰ ਨੇ ਜੀ, ਇਸ ਬਸਤੀ ਦੇ ਵਿੱਚ ਬਹੁਤ ਘੱਟ ਲੋਕ ਆ ਕੇ ਰਾਜੀ ਨੇ ਤੇ ਬੇਨਤੀ ਹੈ ਜੀ ਪ੍ਰਸ਼ਾਸਨ ਨੂੰ ਵੀ ਕਿ ਇਹਨਾਂ ਦੇ ਲਾਚਾਰ ਨੇ, ਬਹੁਤ ਗਰੀਬ ਨੇ, ਹੱਦੋਂ ਵੱਧ ਗਰੀਬ ਨੇ ਤੇ ਇਸ ਤੋਂ ਗਰੀਬ ਮਹੱਲੇ 'ਚ ਕੋਈ ਬੰਦਾ ਹੈ ਹੀ ਨਹੀਂ ਤੇ ਇਹਨਾਂ ਦੀ ਮਦਦ ਕੀਤੀ ਜਾਵੇ ਸਰ।
ਛੱਤ ਡਿੱਗ ਗਈ ਜੀ।
ਅੱਛਾ।
ਹਾਂਜੀ।
ਕਿੰਨੇ ਕੁ ਵਜੇ ਕੀ?
ਤੇ ਆਪਣੇ 11 ਕੁ ਵਜੇ ਜੀ।
ਤੇ ਤੁਹਾਨੂੰ ਕਿਵੇਂ ਕਿਹੜੇ ਕਿਹਨੇ ਬਚਾਇਆ ਤੁਹਾਨੂੰ, ਕਿਵੇਂ ਕੱਢਿਆ?
ਆਪਣੇ ਜਿਹੜੇ ਗੁਆਂਢੀ ਬੰਦੇ ਸੀ ਜੀ, ਉਹਨਾਂ ਨੇ ਵਿਚਾਰਿਆਂ ਕੱਢਿਆ ਜੀ।
ਅੱਛਾ।
ਹਾਂਜੀ।
ਇਹ
ਮੇਰੇ ਵੀਰ ਜੀ ਰਹਿੰਦੇ ਨੇ ਜੀ।
ਹੈ ਜੀ?
ਵੀਰ ਜੀ ਰਹਿੰਦੇ ਨੇ।
ਅੱਛਾ।
ਹਾਂਜੀ।
ਉਹਨਾਂ ਨੇ ਪਹਿਲਾਂ ਉਹਨਾਂ ਨੂੰ ਪਤਾ ਲੱਗਿਆ?
ਹਾਂਜੀ।
ਫਿਰ ਉਹਨਾਂ ਨੇ ਅੱਗੇ?
ਹਾਂਜੀ, ਉਹਨਾਂ ਨੇ ਅੱਗੇ ਕਿਹਾ ਜੀ ਵੀ ਛੱਤ ਡਿੱਗ ਗਈ ਆ, ਵੀ ਬੰਦੇ ਦੱਬ ਗਏ ਨੇ ਦੋਨੇ ਜੀ, ਵੀ ਉਹਨਾਂ ਨੂੰ ਬਚਾਓ। ਫਿਰ ਉਹ ਬੰਦੇ ਸਾਨੂੰ ਕੱਢ ਕੇ ਲਿਆਏ ਜੀ। ਫਿਰ ਉਹਨਾਂ ਨੇ ਉਰੇ ਹਸਪਤਾਲ 'ਚ ਪਹੁੰਚਾਏ ਆ।